So hey guys, once again welcome back to our vlog. So ਤੁਹਾਨੂੰ ਨਹੀਂ ਪਤਾ, ਮੈਂ ਦੱਸ ਦਿੰਦੀ, ਕੱਲ ਸਾਡਾ ਇੰਟਰਜ਼ੋਨ ਆ। ਸੋ ਦੇਖੋ, ਆਪਾਂ ਪੂਰੀਆਂ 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 ਪੈਕਿੰਗ ਵਾਲੀਆਂ ਤਿਆਰੀਆਂ ਦੇ ਨਾਲ ਇੱਥੇ ਆ ਚੁੱਕੇ ਆ ਹੋਸਟਲ। ਅੱਜ ਸਾਡੀ ਸਟੇ ਆ ਔਰ ਸਾਨੂੰ ਇੱਕ ਦਿਨ ਪਹਿਲਾਂ ਨਹੀਂ ਲੈ ਕੇ ਜਾ ਰਹੇ। ਸਾਡਾ ਬਹੁਤ ਦਿਲ ਸੀਗਾ ਕਿ ਸਾਨੂੰ ਇੱਕ ਦਿਨ ਪਹਿਲਾਂ ਲੈ ਕੇ ਜਾਓ ਤੇ ਬਾਕੀ ਬਾਬਾ ਜੀ ਮਿਹਰ ਕਰਨ, ਕੱਲ ਕੀ ਬਣਦਾ ਆ। ਟੈਂਟੜੈ।
ਆਸ਼ੀਸ਼, ਮੈਂ ਪਹਿਲੇ ਕੰਮ ਕਰ ਲਵਾਂ ਤੁਹਾਡੇ।
ਹਾਂਜੀ।
ਮੇਰੀ ਗੱਲ ਸੁਣ, ਚਲੋ ਮੈਂ ਤਾਂ ਬੈੱਡ ਤੇ ਸੋਈ ਆ, ਮੈਨੂੰ ਕੋਈ ਪ੍ਰੋਬਲਮ ਨਹੀਂ।
ਮੈਂ ਵੀ ਨਾਲ ਪਈ।
ਜਲਦੀ ਆ ਘਰੇ, ਜਲਦੀ ਆ ਸੱਚ।
Welcome, welcome.
ਆ ਦੇਖੋ ਮੇਰੇ
ਏਦਾਂ ਸੰਮੀ ਮੇਰੀ ਬਣ ਗਾ ਕੇ ਐਂਟਰੀ।
ਹਾਂ, ਸੰਮੀ ਮੇਰੀ।
ਐਂਟਰੀ।
ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੈਂ ਢੋਲ ਜਵਾਨੀਆਂ ਮਾਰੇ, ਸੰਮੀ ਮੇਰੀ
ਬਣ ਆਜਾ ਨੀ ਸੰਮੀਏ, ਪਾਣੀ ਨੂੰ ਚਲੀਏ।
ਸੰਮੀ ਮੇਰੀ ਬਣ, ਆਜਾ ਨੀ ਸੰਮੀਏ, ਪਾਣੀ ਲੈਣ ਚੱਲੀਏ। ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੈਂ ਢੋਲ ਜਵਾਨੀਆਂ ਮਾਰੇ। ਨਿੰਮਾ ਨਿੰਮਾ ਸੁਰਮਾ ਨਿੰਮਾ ਨਿੰਮਾ।
ਗॉड ਵੀ ਪਧਾਰ ਰਹੇ ਆ। ਨੇਰਾ ਨੇਰਾ। ਹਾਂਜੀ, ਕਿੱਦਾਂ ਅੰਮ੍ਰਿਤਸਰ ਵਾਲੀ ਗੱਲ ਚੇਤੇ ਆ?
ਸਭ ਚੇਤੇ, ਸਭ ਭੁੱਲਦਾ ਨਹੀਂ ਹੁੰਦਾ।
ਦੀਦੀ, ਇੱਧਰ ਆਇਓ। ਹਾਂਜੀ। ਕੀ ਗੱਲ ਫਿਰ ਸਰ, ਇੰਟਰਜ਼ੋਨਲ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਲਾਹ ਤਾਲਾ ਸਾਡੇ ਤੇ ਮਿਹਰਬਾਨ ਹੁੰਦਾ ਕਿ ਨਹੀਂ ਨਾ, ਇਹ ਦੇਖਦੇ ਹਾਂ ਕੱਲ ਰਾਤ ਦੀ।
ਅੱਛਾ,
ਠੀਕ ਹੈ, ਉੱਥੇ ਆਪਾਂ ਰਿਹਰਸਲ ਲਾਵਾਂਗੇ।
ਰਾਤਾਂ ਦੀਆਂ ਮਿਹਨਤਾਂ ਨਹੀਂ ਕੋਈ ਦੇਖਦਾ, ਦਿਨੇ ਕਿਤੇ ਕੀ ਰਾਤਾਂ
ਪਤਾ ਨਹੀਂ, ਇੱਥੇ ਗਵਾ ਲਓ ਕਿੱਦਾਂ। ਹਾਂ, ਦਿਨੇ ਅੱਤ ਕੀਤੀ ਹੋਈ ਤਾਂ ਸਾਰੇ ਦੇਖਦੇ, ਰਾਤਾਂ ਦੀਆਂ ਮਿਹਨਤਾਂ ਕੋਈ ਨਹੀਂ ਦੇਖਦਾ।
ਵਾਹ ਵਾਹ। ਸਿੰਗਰ ਸਾਹਿਬ। ਗੁਜ਼ਾਰੇ। ਬਾਏ।
ਇਹ ਦੱਸੋ, ਕੁਛ ਚਾਹੀਦਾ ਤਾਂ ਮੈਨੂੰ ਦੱਸੋ, ਕੁਛ ਚਾਹੀਦਾ ਕਿਸੇ ਨੂੰ ਤਾਂ ਦੱਸੋ।
ਮੇਰੇ ਸੰਮੀ ਵਾਲੇ ਕੀ ਕਹਿੰਦੇ ਸੀਗੇ?
ਮੈਂ ਕਿਹਾ ਖਾਣਾ ਇੰਨਾ ਵਧੀਆ ਸੀਗਾ, ਇੰਨਾ ਕੁਛ ਸੀਗਾ, ਕੁਛ ਸਮਝ ਹੀ ਨਹੀਂ ਆ ਰਿਹਾ ਸੀ ਕੀ ਖਾਈਏ, ਕੀ ਛੱਡੀਏ।
Special thanks.
ਤਾੜੀਆਂ।
ਇੱਧਰ ਕਨਿਕਾ।
Thank you. ਇੱਕ ਉਧਰ ਕੀਰਤੀ ਨੂੰ।
ਦੋ ਮਿੰਟ, ਫਸਟ ਮੈਂ ਬੋਲਣਾ। ਹਾਂ, ਤੂੰ ਟੀ-ਸ਼ਰਟ ਬੋਲ ਕੇ
ਨਾਮ ਜਾਂਦਾ ਹੈ ਜੀ ਤਰਨ ਨੂੰ।
ਤਾੜੀਆਂ।
ਕੀ ਕਰਦੀ ਆ ਭਲਾ ਦੇਖ ਲਾ।
ਪੋਰਤੀ ਪੋਰਤੀ ਬਰੀਕ।
ਤਾੜੀਆਂ।
ਪਾ ਗਲਿਆਂ 'ਚ ਪਾ ਇਹਨਾਂ ਦੇ ਹਾਰ ਏਦਾਂ। ਤਾੜੀਆਂ।
ਬੋਲੇ
ਸਿੰਗਰ ਸਾਹਿਬ।
ਤਮੰਨਾ, ਤਮੰਨਾ ਜੀ।
ਇੱਕ ਬੋਲੀ ਪਾ ਦੇ ਚੱਲ ਉਹੀ ਵਾਲੀ।
ਪੱਟ ਤੇ।
ਹਾਏ ਹਾਏ, ਨਹੀਂ ਰੁਕ।
ਸੰਮੀ।
ਚਲੋ।
ਅਗਲਾ ਸਨਮਾਨ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਭਾਈ।
ਅੱਗੇ ਜੀ ਨੂੰ ਮਿਲਾ ਈਸ਼ਾ ਨੂੰ ਮੇਰਾ ਹੱਥ ਬਹੁਤ ਇਹ ਜਾਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਆ ਕੋਚ ਦੀ ਵਾਰੀ ਆ ਗਈ ਹੈ। ਚਲੋ ਕੋਚ ਸਾਹਿਬ ਆਪ ਅੱਗੇ ਹੋਣਗੇ।
ਹੋਣਗੇ।
ਚਲੋ ਸਨਮਾਨਿਤ ਕੀਤਾ ਜਾਵੇ ਜੀ।
ਆ ਤੂੰ ਕੋਚ ਸਾਹਿਬ।
ਜ਼ਿਆਦਾ ਹੀ ਮਾਨ ਹੋ ਗਿਆ।
ਸ਼ੁਕਰੀਆ, ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ।
ਤੂੰ ਕਹ ਬਾਕੀ ਭੋਰਨ ਵਾਲੇ ਭੋਰੀ ਜਾਂਦੇ ਪੱਥਰਾ।
ਜਾਂਦੇ ਆ। ਚਲੋ, ਇਹਨਾਂ ਨੂੰ ਹੁਣ ਅਸੀਂ ਸਾਈਡ
ਕਨਿਕਾ, ਅਗਲਾ ਇਨਾਮ।
ਸਾਡੇ ਇਹਨਾਂ ਨੂੰ ਸਾਈਡ ਤੇ ਰੱਖਣ ਕੇ ਜ਼ਿੰਮੇਵਾਰੀਆਂ ਬਹੁਤ ਆ ਸਿਰ ਤੇ।
ਲੈ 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 ਲੈ।
ਹੁਣ ਅਗਲਾ ਸਨਮਾਨ ਕੀਤਾ ਜਾਂਦਾ ਹੈ ਕਨਿਕਾ ਨੂੰ।
ਕਨਿਕਾ।
ਲੰਬੀ ਬਹੁਤ ਹੈ।
ਤਾੜੀਆਂ ਵੀ ਲੰਬੀ ਆ।
ਭੂਆ ਦੇ ਥੱਲੇ ਫੱਟਾ ਫੁੱਟਾ ਰੱਖੋ ਲਿਆ ਕੇ। ਕੀਰਤੀ ਇਹ ਖੰਨੇ ਤੋਂ ਆਈ ਸਪੈਸ਼ਲ ਜੈਕਟ ਲੈਣ ਮਾਸੀ ਘਰੋਂ।
ਇਹਨਾਂ ਦਾ ਸਪੈਸ਼ਲ thanks ਹੈ, ਮੇਰੇ ਲਈ ਦਹੀਂ ਵੀ ਬਣਾ ਕੇ ਲਿਆਈ ਆ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਗਲੀ ਦੀ ਹੈਗੀ
ਕੋ ਸਾਹਿਬ।
ਛੋਟੇ ਕੋਚ ਸਾਹਿਬ ਉਧਰ ਮਹਿੰਦੀ ਲਾ ਰਹੇ
ਮੈਂ ਵੀ ਮਹਿੰਦੀ ਲਾਉਣੀ ਹੈ।
ਕਿੱਕੀ ਆ ਜਾ।
ਕਰਕੇ ਇੱਥੇ ਹੀ ਅਸੀਂ ਇਹਨਾਂ ਦਾ ਮਾਣ ਮੁਸਕਾਨ ਤੇਰੀ ਕਿੱਥੇ ਆ? ਮੁਸਕਾਨ ਤੇਰੀ ਬਸ।
ਹਰੇ ਤੇ ਵੀ ਖੁੱਲੀ ਆ।
ਕੋ ਸਾਹਿਬ ਕਹਿੰਦੇ ਮੈਂ ਤੇਰਾ ਚੈੱਕ ਕਰ ਲਵਾਂ ਹਿਸਾਬ ਕਿਤਾਬ ਕੀ ਆ।
ਜੈਕਟ ਵੱਡੀ ਕਿ ਲੱਗਦੀ।
ਆਇਸ਼ਾ ਮੁਸਕਾਨ ਦੀ।
ਆਹੋ, ਮੈਂ ਦੇਖਿਆ ਹੀ।
ਪਾਲਾ ਭਰਾਵਾ ਜਲਦੀ।
ਸੋਹਣਾ ਲੱਗਦਾ ਪਿਆ ਨਾ ਫਰੰਟ ਵਾਲਾ।
ਕਹਿੰਦੇ ਕੋਚ ਸਾਹਿਬ ਸਾਰੇ ਲੁੱਕ ਗਏ ਜੈਕਟ ਦੇ ਵਿੱਚ। ਕਹਿੰਦੇ ਕੋਚ ਸਾਹਿਬ ਸਾਰੇ ਹੀ ਲੁੱਕ ਗਏ ਜੈਕਟ ਦੇ ਵਿੱਚ। ਘੁੰਮ ਕੇ ਦਿਖਾ, ਘੁੰਮ ਕੇ, ਘੁੰਮ ਕੇ।
ਜੈਕਟ ਹੀ ਆ, ਜੈਕਟ ਹੀ ਆ।
ਫੇਕ ਹੀ ਹੋਇਆ, ਫੇਕ ਹੀ ਹੋਇਆ। ਕਾਲਜ ਦੀ ਆ, ਕਾਲਜ ਦੀ ਆ। ਨਹੀਂ, ਫੇਕ ਹੀ ਹੋਇਆ, ਆਪਣੇ ਪੈਸੇ ਦੀ ਬਣਵਾਈ ਆ, ਆਪਣੇ ਪੈਸੇ ਦੀ ਬਣਵਾਈ ਆ।
ਤੇਰੇ ਕਹਿਣ ਤੇ ਚੁੱਪ ਹੋ ਜਾਣਾ।
ਆ ਦੇਖ ਲਿਆ ਅਸਲੀ ਰੂਪ।
ਜਦੋਂ ਤੂੰ ਬੋਲਦੀ ਉਦੋਂ ਜਦੋਂ ਉਦੋਂ ਵੀ ਮੈਂ ਬੈਠੀ ਸੀ ਚੁੱਪ ਕਰਕੇ, ਮੇਰਾ ਸਿਰ ਕਿੰਨਾ ਦੁਖਦਾ ਸੀ।
ਹੈ ਮੈਂ ਬਸ।
ਤੂੰ ਇੰਨਾ ਮੇਰਾ ਸਿਰ, ਉਹਨੇ ਮੇਰਾ ਇੰਨਾ ਮੇਰਾ ਸਿਰ
ਫਸ ਪਈਆਂ।
ਕੁੜੀ ਨੇ ਮੇਰਾ ਸੌਣ ਤੇ ਚੀਕ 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 ਬੋਲਦੀ ਸੀ।
ਫਸ ਪਈਆਂ।
ਨਹੀਂ, ਮੈਨੂੰ ਲੱਗਦਾ ਇਹਨਾਂ ਨੇ ਸਾਰਾ ਹੋਸਟਲ ਖਾ ਲੈਣਾ।
ਚਲੋ, ਇੱਕ ਬੰਦਾ ਸਾਡਾ ਹੋਰ ਚੱਲਾ ਆ। ਮਿਲਦੇ ਆ ਸਵੇਰੇ।
ਏਦਾਂ ਏਦਾਂ।
ਕਿੱਦਾਂ ਕੱਲ੍ਹ ਨੂੰ ਫਿਰ ਘੜਾ ਗੁੜਾ ਤਿਆਰੀ ਨਾਲ?
ਤੋੜਨਾ ਨਹੀਂ ਇਹ ਜੇ ਨਾ ਓਏ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਓਏ ਮੇਰੀ ਗੱਲ ਸੁਣ, ਸ਼ਵੇਤਾ, ਮੇਰੀ ਗੱਲ ਸੁਣ।
ਨਹੀਂ, ਉਹਨਾਂ ਦੇ ਸਿਰ 'ਚ।
ਉਧਰੋਂ ਉਹ ਇੰਟਰੋਡਕਸ਼ਨ ਸ਼ਵੇਤਾ ਨਾਲ ਦਾ ਘੜਾ ਚੱਕ। ਨਹੀਂ ਨਹੀਂ, ਸਮਾਈਲ ਕਰਕੇ ਆਈ।
ਸ਼ਵੇਤਾ, ਕਿੱਦਾਂ ਕਰਨਾ ਗੱਲ ਵੇ? ਸ਼ਵੇਤਾ, ਕਿੱਦਾਂ?
ਨਹੀਂ, ਇਦਾਂ ਨਹੀਂ, ਇਹ ਦੀਦੀ ਤਾਂ ਠੀਕ ਸੀ। ਉਹ ਦੀਦੀ।
ਕੋ ਸਾਹਿਬ, ਕੀ ਹੋਇਆ? ਕਬਜ਼ਾ ਲੈਣ ਚੱਲੇ? ਸ਼ਵੇਤਾ ਨੂੰ ਛੱਡਣ ਹੀ ਚੱਲੇ ਆ।
ਫੇਰ ਕੀ, ਫੇਰ ਕੀ, ਛੱਡਣੀ ਚੱਲੇ।
ਫੇਰ ਕੀ ਹੋਇਆ? ਫੇਰ ਕੀ ਹੋਇਆ? ਭੋਰ ਨਹੀਂ ਆ।
ਹੋਰ ਨਹੀਂ ਆ।
ਜਾਣਾ ਕਬਜ਼ਾ ਲੈਣ ਜਾਣਾ, ਕਬਜ਼ਾ ਲੈਣ ਜਾਣਾ, ਨਹੀਂ ਕਬਜ਼ਾ ਲੈਣ ਜਾਣਾ। ਚੱਲ ਫੇਰ ਤੋਰ। ਉੱਦਾਂ ਬਹੁਤ ਪਹਿਲਵਾਨ ਆ, ਉੱਦਾਂ ਤਾਂ ਦੂਜੇ ਬੰਦੇ ਦਾ ਸਿਰ ਫਾੜ ਦੇਵੇ ਆਪਣੀ ਨਹੀਂ, ਉੱਦਾਂ ਤਾਂ ਆਪਣੀ ਕੈਂਚੀ ਵਰਗੀ ਜ਼ਬਾਨ ਨਾਲ ਹੀ ਅਗਲੇ ਬੰਦੇ ਦਾ ਕਤਲ ਕਰ ਦੇਵੇ।
ਨਿੱਕੀ ਇੱਧਰ, ਉਹਨਾਂ ਨੂੰ ਮੈਂ ਕਿਹਾ ਖੁੱਲਾ ਹੀ ਰੱਖਿਓ ਜੇ ਅਸੀਂ ਭੱਜ ਕੇ ਵੀ ਆਉਣਾ ਹੋਇਆ ਨਾ।
ਨਹੀਂ, ਚੱਲ ਮੁੜੀਏ ਫੇਰ। ਕਹਿੰਦੀ ਮੈਂ ਨਹੀਂ ਡਰਦੀ। ਕਿੱਦਾਂ ਭੂਆ ਮੁੜਦੀ?
ਮੋਦਾ ਲੈ ਕੇ ਆਈ। ਚੱਲ ਕੋਈ ਨਹੀਂ, ਵੱਡਿਆਂ ਦਾ।
ਚੱਲ ਓਕੇ ਫੇਰ।
ਓਕੇ।
ਭੂਆ, ਕੀ ਹੋਇਆ? ਤੂੰ ਵੀ ਨਾਲ ਹੀ ਜਾਣਾ?
ਚਲੋ ਚਲੋ, ਮੈਂ ਤਾਂ ਕਹਿੰਦੀ 11 ਦੀ 11 ਰੱਖ ਲੈਣੀ।
ਪੀਆ ਕਰ ਚਿਲਮ ਤਮਾਕੂ।
ਬਸ ਹੁਣ ਨਾਟੀ ਦੀ ਕੋਚ ਬਣ ਗਈ ਆ ਇਹ।
ਪੀਆ ਕਰ ਦੂਜੇ ਕੀ ਆ ਇਸਾਂ ਮੇਰਾ ਲੰਬੜਾ ਇਹਨਾਂ ਸ਼ੋਰੂਆਂ ਨੂੰ।
ਨਹੀਂ, ਤੁਹਾਨੂੰ ਮੈਡਮ ਕਹਿ ਤਾਂ ਗਏ ਆ ਕਿ ਮੈਨੂੰ ਪਤਾ ਸਾਰੀਆਂ ਦਾ ਹੀ ਆ, ਸਾਰੀਆਂ ਹੀ ਬਹੁਤ ਵਧੀਆ ਆ। ਕਿੰਨੀ ਕੈ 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 ਕੈ। ਹਾਂ ਹਾਂ, ਅੱਗੇ
ਮੈਡਮ ਨੇ ਕੁਝ ਹੋਰ ਵਿੱਚ ਕਿਹਾ ਸੀ।
ਕੀ ਕਹਿੰਦੇ ਮੈਡਮ?
ਮੈਡਮ ਬਹੁਤ ਕੁਝ ਕਹਿੰਦੇ ਆ।
ਜੇ ਹੁਣ ਵਲੌਗ ਤੁਹਾਡਾ ਮੈਡਮ ਦੇਖ ਲੈਣ ਫੇਰ?
ਅਸੀਂ ਮੈਡਮ ਨੂੰ ਕੁਝ ਕਹਿੰਦੇ, ਮੈਮ ਸਾਡੇ ਬਹੁਤ ਚੰਗੇ ਆ।
ਕੀਰਤੀ, ਕੀਰਤੀ ਸੋ ਜਾਓ, ਕੀਰਤੀ ਸੋ ਜਾਓ, ਨਹੀਂ ਤਾਂ ਕੌਣ ਆ ਜਾਊਗਾ? ਕੀਰਤੀ ਸੋ ਜਾ, ਫੇਰ ਨਾ ਕਹੀਂ ਮਾਸੀ ਆ ਗਈ। ਕੀ ਹੋਇਆ? ਜਗ੍ਹਾ ਨਹੀਂ, ਜਗ੍ਹਾ ਨਹੀਂ।
ਕਿੱਥੋਂ ਆਏ ਤੁਸੀਂ? ਇੱਧਰ ਆਓ ਥੱਲੇ।
ਹਾਂਜੀ।
ਮੰਨਿਆ ਤੁਸੀਂ ਦੀਦੀ, ਮੰਨਿਆ ਤੁਸੀਂ ਖੰਨੇ ਇੱਕ ਦਿਨ ਪਹਿਲਾਂ ਜਾਏਗਾ, ਇਹਦਾ ਮਤਲਬ ਇਹ ਥੋੜੀ ਕਿ ਹੁਣ ਤਾਂ ਤੁਹਾਨੂੰ ਅਸੀਂ ਬੈੱਡ ਤੇ ਪਾਈਏ, ਥੱਲੇ ਹੋ ਇੱਧਰ।
ਦੀ ਸਰ ਦੀ ਰੀਸ ਲਾਈ ਕਿੱਦਾਂ ਸਰ ਕੀ ਦੱਸ ਦੇ ਯਾਰ।
ਯਾਰ, ਤੈਨੂੰ ਪਤਾ ਨਾ ਕੋਸਾ ਵਾ ਫਿਰ।
ਨਹੀਂ, ਰੀਸ ਲਾ ਜਿੱਦਾਂ ਪਹਿਲਾਂ ਲਾਈ ਥੋੜੀ ਦੇਰ।
ਆ ਯਾਰ।
ਲਾ ਦੇ ਯਾਰ ਫੇਰ।
ਅਸੀਂ ਹੈਗੇ ਉਹਨਾਂ ਤੋਂ ਉੱਪਰ, ਦੱਸੋ।
ਲੈ, ਫੇਰ ਕੀ ਹੋਇਆ? ਹੁਣੇ ਰੀਸਾਂ ਲੱਗਦੀ ਸੀਗੀ। ਮੁਸਕਾਨ ਕਿੱਦਾਂ ਰੀਸ ਲਾਉਂਦੀ ਸੀ, ਦੱਸੀ।
ਤੁਸੀਂ ਆ।
ਆ ਸਾਡੇ ਵਲੌਗਰ ਸਾਹਿਬ ਮੈਨੂੰ ਕਹਿੰਦੇ, ਫੋਨ ਆਪਣੇ ਹੱਥ 'ਚ ਆ, ਮੈਨੂੰ ਕਹਿੰਦੇ ਆ ਲਓ ਬੜਾ ਫੋਨ ਰੱਖੋ ਮੇਰਾ। ਮੈਂ
ਫੋਨ ਸਭ ਹੁਣ ਫੋਨ।
ਫੋਨ ਸਭ।
ਤੁਹਾਨੂੰ ਪਤਾ ਇਹਦੇ 'ਚ ਹੀ ਤੁਹਾਨੂੰ ਅਸੀਂ ਪਲ ਪਲ ਦੀ ਖਬਰ ਦਿਖਣੀ ਆ, ਕਿਹਨੇ ਕਿੱਥੇ ਬਰੀਕ ਕਰਕੇ ਪੋਰੀ ਹੈ ਤੇ ਕਿਹਨੇ ਕਿੱਥੇ ਕਿੱਦਾਂ ਦੀ ਪੋਰੀ ਹੈ, ਤੁਹਾਨੂੰ ਇੱਥੇ ਹੀ ਖਬਰ ਮਿਲਣੀ ਆ। ਇੱਧਰ ਕਰੋ ਕੈਮਰਾ।
ਤੇ ਨਹੀਂ ਪੈਣਾ।
ਪੀ ਲਓ ਪਾਣੀ ਜਿੰਨਾ ਪੀਂਦਾ।
ਟ੍ਰੈਂਡਸ ਵਾਲੀ ਹੈ ਆ ਬੋਤਲ, ਆ ਵਾਲੀ ਬੋਤਲ ਟ੍ਰੈਂਡਸ ਤੋਂ ਨਹੀਂ, ਟ੍ਰੈਂਡਸ ਵਾਲੀ ਬੋਤਲ ਸਵੇਰੇ ਆਊਗੀ।
ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ ਸਹੀ ਗੱਲ।
ਪਤਾ ਸੰਮੀ ਦੀ ਡਰੈਸ ਵੀ ਟ੍ਰੈਂਡਸ ਤੋਂ ਹੀ ਹੈਗੀ ਆ।
ਤੁਹਾਨੂੰ ਦੀਦੀ ਸਾਡੇ ਨਾਲ ਨਹੀਂ ਹੈਗੇ, ਪਰ ਇਹ ਉਹਨਾਂ ਨੂੰ ਭੁੱਲ ਗਏ, ਨਾਲ ਨਾਲ ਚੇਤੇ ਕਰੀ ਜਾਂਦੇ ਵੀ।
ਮਤਲਬ ਕਮੀ ਮਹਿਸੂਸ ਨਹੀਂ।
ਅਸੀਂ ਤਨ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੇ, ਤੁਹਾਨੂੰ ਪਤਾ ਅਸੀਂ ਉਹਨੂੰ ਯਾਦ ਹੀ ਰੱਖੀਦਾ ਟ੍ਰੈਂਡਸ ਟਰੂਸ।
ਬਿਲਕੁਲ ਨਹੀਂ।
ਇਹ ਭੋਰਨੀ ਆ।
ਵੀ ਕਹਿੰਦੀ ਕੋਕ ਦਿਓ, ਮੈਂ ਕਿਹਾ ਪੀ ਕੇ ਪੀ ਕੇ ਭੋਰਨੀ।
ਯਾਰ, ਇਹ ਪੀਤੀ ਆ ਕਿਸੇ ਨੇ, ਮੈਂ ਨਹੀਂ ਪੀਣੀ।
ਚਲ ਠੀਕ ਹੈ, ਨਾ ਪੀ, ਆਪਾਂ ਪੀ ਲੈਂਦੇ ਹਾਂ।
ਯਾਰ, ਇਹ ਕਿਸੇ ਹੋਰ ਦੀ ਆ, ਮੇਰੀ ਤਾਂ ਇੱਥੇ ਕਿਤੇ ਹੋਰ ਪਈ।
ਆਈ ਆ, ਮੈਂ ਹੀ ਪੀਤੀ ਹੈ ਤੇ ਦੋ ਘੁੱਟ। ਹੁਣ ਨਹੀਂ ਭੋਰਨੀ।
ਉਹ ਦੇ ਲੋ।
ਪਰ ਠੀਕ ਹੈ।
ਸੁਣ ਤਾਂ ਨਿੱਕੀ ਦੀਦੀ, ਇੱਧਰ ਦੇਖੀ, ਉਹਦਾ ਗਾਣਾ ਇਦਾਂ ਇਦਾਂ ਬੜ ਕਹਿੰਦੀ, ਤਮੰਨਾ ਤਮੰਨਾ ਗਾਣਾ ਸੁਣਾਈ ਬੜਾ ਜਿਹੜਾ ਕਹਿੰਦੀ।
ਸਿੰਗਰ ਸਾਹਿਬ ਹੁਣ ਆਪ ਹੋਏ ਨੇ ਮੂਹਰੇ, ਤਮੰਨਾ ਜੀ ਗਾਣਾ ਗਾਓ ਕੋਈ।
ਤਮੰਨਾ ਜੀ ਕੋਈ।
ਤੁਹਾਡੇ ਮੂਹਰੇ।
ਪਹਿਲੇ ਲਲਕਾਰੇ ਨਾਲ ਦੂਜੇ ਲਲਕਾਰੇ ਨਾਲ
ਮੈਂ ਡਰ ਗਈ,
ਅੰਦਰ ਵੜ ਗਈ, ਨੋ ਮੇਰਾ ਲੈ ਕੇ,
ਤੀਜੇ ਲਲਕਾਰੇ ਨਾਲ ਜਿੱਥੇ ਚੌਥੇ ਲਲਕਾਰੇ ਨਾਲ। ਗਾਣਾ ਗਾਉਣਾ ਬੜਾ ਇੱਕ ਸੌਣ ਮਹੀਨਾ ਹੁੰਦਾ ਨਾ ਮੈਨੂੰ, ਇੱਕ ਸੌਣ ਮਹੀਨਾ ਮੈਨੂੰ ਸੌਣ ਨਾ ਦੇ।
ਏਦਾਂ ਹੀ ਗਵਾ ਲੈਣੀ ਸੰਮੀ ਆਪਾਂ ਗੱਲ ਬਸ। ਗਲਾ ਸਾਫ ਹੋ ਰਿਹਾ।
ਨਹੀਂ, ਪੱਤਰੀ ਨੂੰ ਤਾਂ ਅੱਗ ਲਾਤੀ ਪੰਡਤ ਜੀ ਨੇ, ਪੱਤਰੀ ਅੱਗ ਹੀ ਲਾ ਦੇਣੀ, ਕਹਿਣਾ ਲੈ ਫੜ ਜੀ।
ਗਾਣੇ ਹੁੰਦੇ ਆ ਮੈਨੂੰ ਜਿੱਦਾਂ ਸੂਫੀ ਸੂਫੀ ਜਿਹੇ।
ਚੱਲ ਉਹ ਲਾ ਲੈਂਦੇ ਆ।
ਅਸੀਂ ਉੱਚ ਵੀ ਰੌਣਕਾਂ ਲਾ ਦਿੰਦੀ।
ਬਾਬੇ ਦਾ, ਬਾਬੇ ਦਾ।
ਕਰਕੇ ਨੱਚਣਾ ਨਹੀਂ, ਸੈਡ Song ਆ।
ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾ ਜੀਣ ਬਾਰੇ ਸੋਚਿਆ ਨਹੀਂ।
ਹੱਥ ਆ ਗਿਆ।
ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾ ਜੀਣ ਬਾਰੇ ਸੋਚਿਆ ਨਹੀਂ। ਹੋ ਰੱਬ ਜਾਣਦਾ ਏ ਵੱਖ ਹੋਣ ਦਾ, ਰੱਬ ਜਾਣਦਾ ਏ ਵੱਖ ਹੋਣ ਦਾ, ਖੁਆਬ ਵੀ ਮੈਂ
ਓਏ, ਪੈਸੇ ਥੋੜੇ ਜਿਹੇ ਘੱਟ ਸੀ, ਮਿਊਜ਼ਿਕ ਵੀਡੀਓ ਵੀ ਵਿੱਚ ਹੀ ਕਰਨੀ ਪਈ ਸਾਨੂੰ।
ਖੁਆਬ ਵੀ ਮੈਂ ਖੁਆਬ
ਕੁੜੀ ਵਧੀਆ ਲੱਗਦੀ।
ਪੈਸੇ ਥੋੜੇ ਘੱਟ ਸੀ, ਮਿਊਜ਼ਿਕ ਵੀਡੀਓ ਨਾਲ ਹੀ ਚੱਲ ਰਹੀ। ਚਲੋ ਚਲੋ।
ਯਾਰ ਮੇਰਾ ਹਾਸਾ।
ਉਹਦਾ ਬਹੁਤ ਟੈਲੈਂਟਡ ਆ, ਪਰ ਤੈਨੂੰ ਉਹਨਾਂ ਨੂੰ ਕਿ ਇਹ ਵੀ ਕਲਾ ਸਿੱਖਣੀ ਪੈਣੀ ਹੈ, ਤੂੰ ਆ ਦੇਖਦੇ ਦੇਖਦੇ ਹੋਏ ਵੀ
ਗਾਣਾ ਆ, ਕਿਉਂਕਿ ਸਾਡਾ ਬਜਟ ਬਹੁਤ ਘੱਟ ਹੁੰਦਾ ਆ, ਅਸੀਂ ਉਹਦੇ 'ਚ ਹੀ ਤਿਆਰ ਕਰਨਾ।
ਯਾਰ, ਉਧਰ
ਮੈਂ ਲੱਭੀ ਗਵਰਨਮੈਂਟ ਵਾਲੇ ਦਾ ਬਜਟ ਬਹੁਤ ਘੱਟ ਹੈ, ਵੀਡੀਓ ਤਾਂ ਤੁਸੀਂ ਏਦਾਂ ਦੀ ਬਰਦਾਸ਼ਤ ਕਰਨੀ।
ਚਲੋ ਕੋਈ ਨਹੀਂ, ਹੋਰ ਸੈਡ Song ਗਾਉਣ ਦਿਓ।
ਨੱਚਣਾ ਨਹੀਂ, ਸੈਡ Song।
ਕਹਿੰਦੇ ਜਿਹੜਾ ਉੱਥੇ ਗਾਣਾ ਉਹ ਗਾਓ, ਮਾਹੌਲ ਬਣਾਉਣ ਲਈ ਜਿਹੜਾ ਗਾਣਾ ਗਾਉਣਾ।
ਕਿੱਕੀ ਵੀ ਬੋਲੀ, ਕਿੱਕੀ ਵੀ ਬੋਲੀ।
ਕਿੱਕੀ ਵੀ ਬੋਲੀ, ਕਿੱਕੀ ਵੀ ਬੋਲੀ।
ਕਿੱਕੀ ਮੇਰੀ ਬੋਲਦੀ ਨਹੀਂ, ਕਿੱਕੀ ਬੋਲੀ, ਹੁਣ ਕਿੱਕੀ ਦੀ ਡਿਮਾਂਡ ਤਾਂ ਬਣਦੀ।
ਚਲੋ, 1 2 3 ਸਟਾਰਟ।
ਮੈਨੂੰ ਪਤਾ ਨਹੀਂ ਹਲੇ।
ਮਲਕੀ ਖੂਹ ਦੇ ਤੇ ਭਰਦੀ।
ਖੂਹ ਦਾ ਪਾਣੀ, ਦੀਦੀ ਦਾ ਗਾਣਾ ਸੁਣ ਕੇ ਖੂਹ ਦਾ ਪਾਣੀ ਸੁੱਕ ਗਿਆ।
ਬੈਕਗ੍ਰਾਉਂਡ ਮਿਊਜ਼ਿਕ ਦੇਣੀ ਸੀ। ਚੱਲ ਯਾਰ, ਜਿਹੜਾ ਹਾਂ ਤੂੰ ਹੁਣ ਗਾਉਣ ਲੱਗੀ ਸੀ ਉਹੀ ਗਾ ਲਾ, ਕਿਹੜਾ ਸੀ?
ਮਲਕੀ ਖੂਹ ਦੇ ਉੱਤੇ।
ਹੁਣੇ ਹੀ।
ਅੱਛਾ ਉਹ।
ਹਾਂਜੀ।
ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਇਹ ਸੀ।
ਗਾਓ ਤਾਂ ਸਹੀ ਬਣ ਜਾ।
ਬੋਲਣਾ ਨਹੀਂ। 1 2 3 ਸਟਾਰਟ।
ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਇੱਕ ਚਰਖਾ ਗਲੀ ਦੇ ਵਿੱਚ ਡਾਹ
ਚਰਖਾ ਹੁੰਦਾ। ਚਰਖਾ ਮੈਨੂੰ ਸੁਣ।
ਕਰਖਾ।
ਇੱਕ ਚਰਖਾ।
ਗਲੀ ਪਾਂਦੀ ਸਾਡੀ।
ਚਲੋ, 1 2 3 ਸਟਾਰਟ।
ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ, ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਇੱਕ ਤੇਰੀ ਅੱਖ ਕਸ਼ਮੀ ਸੋਹਣੀਏ, ਇੱਕ ਤੇਰੀ ਲਾਲ ਘੱਗਰੀ ਸੋਹਣੀਏ, ਗੋਰੇ ਗੋਰੇ ਰੰਗ ਮੁੰਡੇ ਕਰਦੇ ਸ਼ੁਰੂ, ਉੱਤੇ ਤੇਰੀਆਂ ਅਦਾਵਾਂ ਮਨ ਮੋਹਣੀਆਂ।
ਕਿਆ ਬਾਤ ਹੈ।
ਤੇਰੇ ਲਈ ਜੱਗ ਉੱਤੇ ਇੱਕ ਵੀ ਨਾ ਹੋਣੀ, ਭਾਵੇਂ ਲੱਖ ਹੋਣ ਸੱਸੀਆਂ ਤੇ ਸੋਹਣੀਆਂ।
ਸਾਰੇ ਬੋਲੋ।
ਇੱਕ ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ, ਦੂਜਾ ਚਰਖਾ ਗਲੀ ਦੇ ਵਿੱਚ।
ਜੈ ਹੋ। ਉਦੇ, ਉਦੇ, ਉਦੇ।
ਦੂਜਾ ਚਰਖਾ ਗਲੀ ਦੇ ਵਿੱਚ ਡਾਹ ਲਿਆ। ਇੱਕ ਤੇਰੀ ਅੱਖ ਕਸ਼ਲੀ ਸੋਹਣੀਏ ਨੀ, ਇੱਕ ਤੇਰੀ ਅੱਖ ਕਸ਼ਲੀ ਸੋਹਣੀਏ ਨੀ, ਇੱਕ ਤੇਰੀ ਲਾਲ ਘੱਗਰੀ। ਉਹਨਾਂ ਨੇ ਕਿਹਾ ਉਹਨਾਂ ਨੇ ਮੈਂ ਏਦਾਂ ਗਾਉਣਾ।
ਅਸੀਂ ਗੱਲ ਕਰਦੇ ਨਾ, ਜਿਹੜਾ ਤੁਸੀਂ ਇੱਥੋਂ ਖਾਣਾ ਨਾ, ਉਹ ਖਾ ਲਾ, ਉਹ ਖਾਇਓ।
ਕਿ ਨੀਂਦ ਆਈ ਹੈਗੀ ਨੇ।
ਚਲੋ।
ਉਹ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ, ਓਏ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ। ਉਹ ਮਿੱਟੀ ਕੋਲ ਆ ਕੇ ਬੇਨਤੀ ਗੁਜ਼ਾਰੇ, ਉਹ ਖੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਬਈ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ, ਬਈ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਓ।
ਮਿੱਟੀ ਸਾਰੀ ਕੈਮਰੇ 'ਚ ਕੈਦ।